ਸਾਡੇ ਲਈ ਇੱਕ ਝੌਂਪੜੀ ਹੋ ਸਕਦੀ ਐ ਪਰ ਕਹਿੰਦੇ ਆ ਜੀ ਕਿਸੇ ਗਰੀਬ ਦੀ ਕੁੱਲੀ ਸੀ ਉਹਦਾ ਘਰ ਸੀਗਾ ਉਹਦਾ ਤਾਂ ਇਹੀ ਮਹਿਲ ਸੀ ਇੱਥੇ ਇਹਦੇ ਦੋ ਪਰਿਵਾਰ ਵਸ ਰਹੇ ਸੀ ਜੀ ਅੱਛਾ ਜੀ ਇੱਕ ਇੱਦੇ 'ਚ ਵਸ ਰਿਹਾ ਸੀ ਇੱਕ ਇਹਦੇ 'ਚ ਵਸ ਰਿਹਾ ਸੀ ਦੋਨਾਂ ਤੋਂ ਜਿਹੜਾ ਸਮਾਨ ਤਾਂ ਕੱਢਿਆ ਗਿਆ ਉਹ ਤਾਂ ਮੌਕੇ ਤੇ ਕੱਢ ਲਿਆ ਬਾਕੀ ਹੜ ਗਿਆ ਪਾਣੀ ਦੇ ਵਿੱਚ ਤੁਸੀਂ ਕਿੰਨੀ ਕੁ ਉਮਰ ਦੇ ਸੀ ਜੀ ਉਹ ਕ੍ਰਿਪ ਹੈ ਜੀ 45-50 ਸਾਲ ਦੇ ਆ ਤੇ ਉਹਨਾਂ ਦਾ ਲੜਕਾ ਹੈ 17-18 ਸਾਲ ਦਾ ਉਹ ਕੀ ਕਰਦਾ ਜੀ ਬੱਚਾ ਉਹ ਮਤਲਬ ਡਿਊਟੀਆਂ ਲਾਉਂਦਾ ਵੱਖਣਡ ਪੜਤੇ ਜੀ ਉਹ ਮਤਲਬ ਕਿ ਗ੍ਰੰਥੀ ਸਿੰਘ ਆ ਜੀ ਉਹ ਹਾਂ ਜੀ ਗ੍ਰੰਥੀ ਸਿੰਘ ਆ ਜੀ ਸੱਤ ਕਿੱਲੇ ਜ਼ਮੀਨ ਸੀ ਜਿਹੜੀ ਦਰਿਆ ਨੇ ਢਾਕੇ ਦਰਿਆ ਦੇ ਵਿੱਚ ਮਿਲ ਗਈ ਜਿਹੜੀ ਓਹੋ ਹਾਂ ਜੀ ਘਰ ਬੂਆ ਵੀ ਬਹੁਤ ਸੋਹਣਾ ਹੈ ਮਾਰੇ ਦੀ ਕਿਰਪਾ ਹੀ ਚੰਗੀ ਰੋਟੀ ਆਉਂਦਾ ਵਧੀਆ ਗੁਜ਼ਾਰਾ ਕਰਦੇ ਸੀ ਕੀਲਿਆਂ ਤੋਂ ਘਰ ਵੀ ਗਿਆ ਫੇਰਾ ਕੁੱਲੀ ਤੱਕ ਪਹੁੰਚ ਗਏ ਜੀ ਚੱਕਦਾ ਕਿ ਹੁਣ ਬਸ ਇਹੋ 10 ਮਰਲੇ ਜਗ੍ਹਾ ਜਿਹੜੀ ਇਹਨਾਂ ਮੁੱਲ ਲਈ ਆ ਇਹੋ ਹੀ ਇਹਨਾਂ ਮਾਤਾ ਟਾਂਕਲੇ ਵਿਚਾਰਿਆਂ ਕੋਲੇ ਰਾਜਵੀਰ ਹੈਗਾ ਆ ਭੇਜ ਇੱਥੇ ਤੈਨੂੰ ਦਰਛਾ ਡਰਾਈ ਦੇ ਅੱਛਾ ਜੀ ਉਹ ਵੀਰ ਉਹਨਾਂ ਦੀ ਜਿਹਨਾਂ ਦੀ ਹਾਂਜੀ ਉਹ ਉੱਥੇ ਕਰਨੀ ਹੈ ਘਰੇ ਪਰ ਨਹੀਂ ਨਹੀਂ ਕੋਈ ਨਹੀਂ ਜਾ ਆਜੋ ਬੁਲਾਓ ਉਹਨਾਂ ਨੂੰ ਵੀਰ ਨੂੰ ਰਾਜਵੀਰ ਆ ਇੱਥੇ ਰਾਜਵੀਰ ਜਲਦੀ ਆ ਆਜੋ ਆਜੋ ਵੀਰੇ ਤੇ ਭਾਈ ਜੀ ਆਪਣਾ ਸੀ ਹਾਂਜੀ ਆਪਣਾ ਸੀ ਜੀ 2023 ਦੇ ਵਿੱਚ ਆਪਣੇ ਪਿਛਲੇ ਦਿਹਾੜਾਏ ਸੀ ਉਦੋਂ ਇੱਕ ਮਕਾਨ ਹੈ ਸੀ ਆਪਣੇ ਕੋਲੇ ਉਹ ਇਸ ਵਾਰ ਜੋ ਕਿ ਪਾਣੀ ਜ਼ਿਆਦਾ ਹੋਣ ਕਰਕੇ ਨਹੀਂ ਰਿਹਾ ਇਹਨਾਂ ਦੀ 7 ਕਿੱਲੇ ਜ਼ਮੀਨ ਅੱਗੇ ਦਰਿਆ ਤੇ ਹੁੰਦੀ ਸੀ ਠੀਕ ਹੈ ਜੀ ਮਾਲਕੀ ਜ਼ਮੀਨ ਉਹ ਇਹਨਾਂ ਦੀ ਦਰਿਆ ਨੇ ਜਿਹੜੀ ਉਹ ਖਤਮ ਕਰਤੀ ਉੱਥੇ ਪੱਕਾ ਘਰ ਵੀ ਸੀ ਇਹਨਾਂ ਦਾ ਸਾਰਾ ਕੁਝ ਸੀ ਉਸ ਮਾਰ ਦੇ ਮਾਰੇ ਮੰਨ ਲਓ ਵੀ ਅੱਜ ਤੱਕ ਨਹੀਂ ਇਹ ਉੱਠਾ ਉਠਿਆ ਗਿਆ 88 ਤੋਂ ਮਾਰ ਰੁਪਏ ਇਹਦਾ ਜਨਮ ਬੱਚੇ ਦਾ ਬਾਅਦ ਦਾ ਵਾ ਹਾਂਜੀ ਇਹਦਾ ਚਾਚਾ ਉਦੋਂ ਦੇ ਕੁੱਲੀ ਇਹਦੇ ਚ ਹੀ ਰਹਿੰਦੇ ਸੀ ਜਾਂ ਇਹ 2023 ਦੇ ਵਿੱਚ ਕੀ ਸੀ 2023 ਦੇ ਵਿੱਚ ਜਦੋਂ ਮਕਾਨ ਇੱਕ ਹੈ ਸੀ ਉਹ ਟਹਿ ਗਿਆ ਉਦੋਂ ਬਾਅਦ ਚ ਕੁੱਲੀ ਬਾਈ ਸੀ ਉਦੋਂ ਬਾਅਦ ਚ ਫਿਰ ਪੱਕਾ ਮਕਾਨ ਨਹੀਂ ਬਣਿਆ ਜੀ ਸਮਰੱਥਾ ਨਹੀਂ ਹੋਈ ਬਾਈ ਨਹੀਂ ਹਾਂਜੀ ਸਮਰੱਥਾ ਨਹੀਂ ਹੋਈ ਕੀ ਕੰਮ ਕਰਦੇ ਹੋ ਤੁਸੀਂ ਜੀ ਮੈਂ ਪਾਠੀ ਸਿੰਘ ਆ ਜੀ ਪਾਠੀ ਸਿੰਘ ਹੋ ਮਾਤਾ ਪਿਤਾ ਠੀਕ ਹੈ ਤਾਂ ਹਾਂਜੀ ਫਾਦਰ ਸਾਹਿਬ ਜਾਂ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ ਹਾਂਜੀ ਇਕੱਲੇ ਫਾਦਰ ਸਾਹਿਬ ਹੀ ਰਹਿ ਗਏ ਸੋ ਬਾਈ ਸ਼ੁਰੂ ਤੋਂ ਵੀ ਰਿਆ ਹਾਫ਼ਤਾ ਹੰਡਾ ਰਿਹਾ ਏ ਸੋ ਜ਼ਰੂਰ ਮਦਦ ਹੁਣੀ ਚਾਹੀਦੀ ਆ ਇਹ ਵੀਰੇ ਆਪਣੀ ਜਗ੍ਹਾ ਤੁਹਾਡੀ ਹਾਂਜੀ ਆਪਣੀ ਠੀਕ ਹੈ ਸੋ ਬਿਲਕੁਲ ਗੁਰੂ ਦਾ ਵਜ਼ੀਰ ਆ ਬਾਈ ਜੀ ਇਹਨਾਂ ਦਾ ਜ਼ਰੂਰ ਹੋਣਾ ਚਾਹੀਦਾ ਤੁਹਾਡਾ ਨੰਬਰ ਬੋਲੋ ਬਾਈ ਆਪਣਾ 7710265313 77102 65313 ਨੰਬਰ ਆ ਰਾਜਵੀਰ ਸਿੰਘ ਹੈ ਤਾਂ ਜ਼ਰੂਰ ਕੋਈ ਗੱਲ ਨਹੀਂ ਭਾਈ ਇਹ ਆਫਤ ਆਈ ਹੈ ਕੋਈ ਨਹੀਂ ਚੜਦੀ ਕਲਾ ਚ ਰਹੋ ਤੇ ਜੇ ਅੱਜ ਇਹ ਇੱਕ ਤੁਹਾਡੇ ਲਈ ਤੁਹਾਡੇ ਘਾਰੀ ਸੀ ਭਾਈ ਘੱਟ ਟੱਠਿਆ ਹੈ ਹਾਂਜੀ ਕੋਈ ਗੱਲ ਨਹੀਂ ਇੱਥੇ ਇਹ ਇੱਥੇ ਹੀ ਪੱਕਾ ਘਰ ਪਾਊਗਾ ਹੁਣ ਹਾਂਜੀ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ ਸੋ ਪਿੰਡ ਦੇ ਅੱਗੇ ਵਾਧ ਰਹੇ ਆ ਰਸਤੇ ਦੇ ਵਿੱਚ ਇੱਕ ਛੰਨ ਟਾਇਪ ਆਇਆ ਇਹ ਸਾਡੇ ਲਈ ਇੱਕ ਝੌਂਪੜੀ ਹੋ ਸਕਦੀ ਹੈ ਪਰ ਕਹਿੰਦੇ ਆ ਜੀ ਕਿਸੇ ਗਰੀਬ ਦੀ ਕੁਲੀ ਸੀ ਉਹਦਾ ਘਰ ਸੀਗਾ ਉਹਦਾ ਤਾਂ ਇਹੀ ਮਹਿਲ ਸੀ ਤੇ ਇਸ ਤਰ੍ਹਾਂ ਹੀ ਸੀ ਜੀ ਜੀ ਸਰ ਇੱਥੇ ਇਹਦੇ ਦੋ ਪਰਿਵਾਰ ਵਸ ਰਹੇ ਸੀ ਜੀ ਅੱਛਾ ਜੀ ਇੱਕ ਇੱਧੇ ਚ ਵਸ ਰਿਹਾ ਸੀ ਇੱਕ ਇਹਦੇ ਚ ਵਸ ਰਿਹਾ ਸੀ ਦੋਨੋਂ ਤਾਂ ਜਿਹੜਾ ਸਮਾਨ ਤਾਂ ਕੱਢਿਆ ਗਿਆ ਉਹ ਤਾਂ ਮੌਕੇ ਤੇ ਕੱਢ ਲਿਆ ਹਾਂ ਬਾਕੀ ਹੜ ਗਿਆ ਪਾਣੀ ਦੇ ਵਿੱਚ ਇੱਕਦਮ ਆ ਗਿਆ ਸੀ ਜੀ ਪਾਣੀ ਹਾਂ ਜੀ ਇੱਕਦਮ ਹੀ ਵੱਧ ਗਿਆ ਨਾ ਪਾਣੀ ਉਹ ਦੇਖੋ ਉਧਰਲੀ ਸਾਈਡ ਦੇਖੋ ਤੂੜੀ ਵੀ ਉਹਨਾਂ ਦੀ ਮਤਲਬ ਪਸ਼ੂਆਂ ਦਾ ਚਾਰਾ ਚੂਰਾ ਸੀ ਜਿਹੜਾ ਉਹ ਰੁੜ ਗਿਆ ਸਾਰਾ ਇਸ ਦੇ ਵਿੱਚ ਰਹਿੰਦੇ ਸੀ ਜੀ ਉਹ ਹਾਂ ਜੀ ਇਸ ਦੇ ਵਿੱਚ ਹੀ ਰਹੇ ਪਰਿਵਾਰ ਹੁਣ ਕਿੱਥੇ ਹੈ ਜੀ ਹੁਣ ਬਾਹਰ ਆ ਜੀ ਉਧਰ ਗੁਰਦੁਆਰਾ ਸਾਹਿਬ ਤੇ ਰਹ ਰਹੇ ਆ ਤੇ ਕਿੰਨੇ ਕ ਦਾ ਨੁਕਸਾਨ ਹੋਇਆ ਜੀ ਇਹਨਾਂ ਦਾ ਲਗਭਗ ਕਿੰਨੇ ਕ ਦਾ ਹੋਊਗਾ ਪਈ ਇਸ ਤਰ੍ਹਾਂ ਕੀ ਐਸਟੀਮੇਟ ਲਾ ਸਕਦੇ ਆਪਾਂ ਹੁਣ ਮੰਨ ਲਓ ਉਹ ਉਹਦਾ ਤਾਂ ਮਹਿਲ ਸੀਗਾ ਜਿਹੜਾ ਇੱਥੇ ਵਸ ਰਿਹਾ ਸੀ ਹੁਣ ਆਪਾਂ ਕੀ ਐਸਟੀਮੇਟ ਲਾ ਸਕਦੇ ਆ ਉਹ ਕਿੰਨੇ ਮੈਂ ਉਹੀ ਕੋਠੀ ਵੀ ਦਿਖਾਈ ਸੀ ਇੱਕ ਕਰੋੜਾਂ ਦੀ ਕੋਠੀ ਸੀ ਹਨਾ ਜੀ ਉਹ ਡਿੱਗ ਗਈ ਹਨਾ ਜੀ ਪਰ ਮੈਂ ਕਹਿੰਦਾ ਵੀ ਇਹ ਚਾਹੇ ਹਜ਼ਾਰਾਂ ਦੀ ਇਹਨਾਂ ਲਈ ਇਹਨਾਂ ਲਈ ਕੋਠੀਆਂ ਸੀ ਜੀ ਕਰੋੜਾਂ ਦੀ ਹੈ ਉਹਨਾਂ ਦੇ ਭਾਦੀ ਤਾਂ ਕੋਠੀ ਕਰੋੜਾਂ ਦੀ ਹੈ ਹਨਾ ਜੀ ਜਿਨ੍ਹਾਂ ਦਾ ਸਿਰ ਲਕਾਵਾ ਸੀਗਾ ਇਹ ਮੇਰਾ ਵੀਰ ਹੁਣ ਤੁਸੀਂ ਉਸ ਕੋਠੀ ਨੂੰ ਦੇਖ ਕੇ ਦਰਦ ਮਹਿਸੂਸ ਕੀਤਾ ਪਰ ਇਹ ਨਾ ਹੋਵੇ ਵੀ ਚਾਲਿਆ ਰਹੇ ਤਾਂ ਝੌਂਪੜੀ ਸੀ ਉਹਨਾਂ ਨੇ ਕਰ ਲੈਣੀ ਪਰ ਨਹੀਂ ਇਹ ਉਹ ਉਸ ਗਰੀਬ ਦਾ ਹਰ ਸੀ ਉਹਦਾ ਉਹਦੇ ਲਈ ਇਹੀ ਕੋਠੀ ਸੀ ਪਰ ਅੱਜ ਇੱਥੇ ਪੂਰੀ ਤਰ੍ਹਾਂ ਇਹ ਐਸੇ ਪਿੰਡ ਦੇ ਸੀ ਕਿ ਜੀ ਉਹ ਵੀ ਰਹਿਣ ਵਾਲੇ ਐਸੇ ਪਿੰਡ ਦੇ ਸੀ ਬਜਨੇ ਠੀਕ ਹੈ ਜੀ ਹਾਂ ਜੀ ਜਾਂ ਕੋਈ ਬਾਹਰੋਂ ਆਏ ਸੀ ਕਿ ਨਹੀਂ ਐਸੇ ਪਿੰਡ ਦੇ ਸੀ ਐਸੇ ਪਿੰਡ ਦੇ ਵਸਨੀਕ ਸੀਗੇ ਅੱਛਾ ਹਾਂ ਜੀ ਫਿਰ ਵੀ ਇੰਨੀ ਜ਼ਿਆਦਾ ਗਰੀਬੀ ਸੀ ਹਾਂ ਜੀ ਗਰੀਬੀ ਸਭ ਇਹਨਾਂ ਦੀ ਪੈਲਿਸ ਸਰ ਪਹਿਲਾਂ ਦਰਿਆ ਦੇ ਲਾਗੇ ਅੱਛਾ ਜੀ ਤੇ ਉਹ ਪਲੇ ਚ ਪੈ ਗਈ ਰੇਤਾ ਤੋ ਪਹਿਲੀ ਹੋ ਗਈ ਬਰਬਾਦ ਉੱਥੇ ਨਾ ਤਾਂ ਹੁਣ ਘਰ ਹੀ ਪਾ ਸਕਦੇ ਸੀ ਇਹ ਉੱਥੋਂ ਆ ਕੇ ਉਹਨਾਂ ਨੇ ਮਤਲਬ ਕਿ ਇੰਨੀ ਕਿ ਜਗ੍ਹਾ ਖਰੀਦੀ ਆਪਣਾ ਘਰ ਪਾਉਣ ਵਾਸਤੇ ਅੱਛਾ ਜੀ ਤੇ ਮਤਲਬ ਘਰ ਪਾਉਣ ਦੀ ਸਮਤਾ ਹੈ ਨਹੀਂ ਸੀ ਇਸ ਕਰਕੇ ਉਹਨਾਂ ਨੇ ਕੁਲੀਆਂ ਪਾਈਆਂ ਸੀ ਹੁਣ ਉਹ ਵੀ ਰੁੜਗੀਆਂ ਤੁਹਾਡੇ ਸਾਹਮਣੇ ਹੀ ਆ ਸੱਤ ਕਿੱਲੇ ਜ਼ਮੀਨ ਸੀ ਮਹਾਰਾਜ ਇਹਨਾਂ ਕੋਲੇ ਸੱਤ ਕਿੱਲੇ ਜ਼ਮੀਨ ਸੀ ਜਿਹੜੀ ਦਰਿਆ ਨੇ ਢਾ ਕੇ ਦਰਿਆ ਦੇ ਵਿੱਚ ਮਿਲ ਗਈ ਜਿਹੜੀ ਓਹੋ ਹਾਂਜੀ ਘਰ ਬੂਆ ਵੀ ਬਹੁਤ ਸੋਹਣਾ ਹੈ ਮਹਾਰਾਜ ਦੀ ਕਿਰਪਾ ਹੀ ਚੰਗੀ ਰੋਟੀ ਆਉਂਦਾ ਵਧੀਆ ਗੁਜ਼ਾਰਾ ਕਰਦੇ ਸੀ ਪਰ ਜਦੋਂ ਕੁਦਰਤ ਦੀ ਤਕੀਲਿਆਂ ਤੋਂ ਘਰ ਵੀ ਗਿਆ ਫੇਰਾ ਕੁੱਲੀ ਤੱਕ ਪਹੁੰਚ ਗਏ ਜੀ ਤੱਕ ਤਾਂ ਕਿ ਹੁਣ ਬਸ ਇਹੋ 10 ਮਰਲੇ ਜਗਾ ਜਿਹੜੀ ਇਹਨਾਂ ਮੁੱਲ ਲਈ ਆ ਇਹੋ ਹੀ ਇਹਨਾਂ ਮਾਤਾ ਟਾਂਕਲੇ ਵਿਚਾਰਿਆਂ ਕੋਲੇ ਪੰਡਾ ਵੀ ਆ ਹਾਲ ਹੋ ਗਿਆ ਹਾਂ ਦਿਹਾੜੀ ਦਾ ਪਾਵ ਦਾ ਇਹ ਪਿੰਡ ਇੱਕ ਵਾਰ ਫਿਰੋਜ਼ਪੁਰ ਦਾ ਪਿੰਡ ਹੈ ਜੀ ਫਤੇਗੜ ਫਤੇਗੜ ਸਭਰਾ ਜੀ ਫਤੇਗੜ ਸਭਰਾ ਮੇਰਾ ਵੀਰ ਕਿਉਂਕਿ ਉਹ ਪਰਿਵਾਰ ਇੱਥੇ ਹੈ ਨਹੀਂ ਉਹਨਾਂ ਦਾ ਨੰਬਰ ਅਸੀਂ ਤੁਹਾਨੂੰ ਕਿਸ ਤਰ੍ਹਾਂ ਦਈਏ ਕੋਈ ਨੰਬਰ ਹੈਗਾ ਜੋ ਪਰਿਵਾਰ ਦਾ ਸੰਪਰਕ ਨੰਬਰ ਹੈਗਾ ਤੁਹਾਡੇ ਕੋਲ ਨੰਬਰ ਇਸ ਟਾਈਮ ਨਹੀਂ ਜੀ ਮੋਬਾਈਲ ਠੀਕ ਹੈ ਜੀ ਚਲੋ ਸੋ ਬਿਲਕੁਲ ਉਸ ਪਰਿਵਾਰ ਦਾ ਨੰਬਰ ਨਹੀਂ ਹੈ ਪਰ ਤੁਸੀਂ ਫਤੇਗੜ ਸਭਰਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਜ਼ਰੂਰ ਆ ਕੇ ਇਹਨਾਂ ਵੀਰਾਂ ਦੀ ਬਾਈ ਮਦਦ ਕਰਿਓ ਯਾਰ ਇਹਨਾਂ ਬਾਰੇ ਪਤਾ ਕਰ ਲਿਓ ਹਾਂਜੀ ਜਦੋਂ ਪਾਣੀ ਉਹ ਹੋ ਜਾਂਦਾ ਹੈ ਤਾਂ ਕੋਸ਼ਿਸ਼ ਕਰਿਓ ਭਈ ਜੇ ਇਹਨਾਂ ਦੀ ਆਪਣੀ ਜਗ੍ਹਾ ਜੇ ਚਾਰ ਇੱਟਾਂ ਨਾਲ ਤੁਸੀਂ ਦੋ ਕਮਰੇ ਇਹਨਾਂ ਦੇ ਬਣਵਾ ਦੋ ਉਹ ਵੀ ਬਹੁਤ ਵਧੀਆ ਜੇ ਇਸੇ ਤਰ੍ਹਾਂ ਇਹਨੂੰ ਇਹਦੇ ਆਰਥਿਕ ਤੌਰ ਤੇ ਕਿਸੇ ਵੀ ਤਰ੍ਹਾਂ ਦੇ ਨਾਲ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ ਬਾਈ ਕਰਨੀ ਬਣਦੀ ਆ ਸੋ ਆਪਾਂ ਹੁਣ ਅੱਗੇ ਵੱਧਦੇ ਆ ਜੀ ਪਿੰਡ ਵੱਲ ਨੂੰ ਸੀ ਇਹ ਘਰ ਜੀ ਹਾਂਜੀ ਇਹ ਵੀ ਵੈਸਾ ਜੀ ਇਹ ਕਿੰਨਾ ਤਾਂ ਜੀ ਇਹ ਆਪਣੇ ਤਾਏ ਦਾ ਹੀ ਹੈ ਜੀ ਮੇਰੇ ਤਾਏ ਦਾ ਅੱਛਾ ਠੀਕ ਹੈ ਜੀ ਹਾਂ ਜੀ ਤੇ ਜਿਹੜੇ ਇਸ ਉਹਦੇ ਵਿੱਚ ਰਹਿੰਦੇ ਸੀ ਇਹ ਆਪਣੇ ਦਾ ਕੁੱਲੀ ਜੀ ਟਾਈਪ ਦੇ ਚ ਘਰ ਚ ਆਪਣੇ ਚ ਤੇ ਉਹ ਕਿੰਨੀ ਉਮਰ ਦੇ ਸੀ ਜੀ ਉਹ ਕਰੀਬ ਹੈ ਜੀ 45 50 ਸਾਲ ਦੇ ਆ ਤੇ ਉਹਨਾਂ ਦਾ ਲੜਕਾ ਹੈ 17 18 ਸਾਲ ਦਾ ਉਹ ਕੀ ਕਰਦਾ ਜੀ ਬੱਚਾ ਉਹ ਮਤਲਬ ਡਿਊਟੀਆਂ ਲਾਉਂਦਾ ਵਖੰਡ ਪੜਤੇ ਜੀ ਪਰ ਵੀ ਸਮਝਿਆ ਕੀਤੀ ਹੈ ਨਾ ਅੱਛਾ ਗੁਰਸੇਖ ਪਰਿਵਾਰ हां जी ਗੁਰਸੇਖ ਪਰਿਵਾਰ ਆ ਜੀ ਵਾਹਿਗੁਰੂ ਅੱਛਾ ਇੱਕ ਦਾ ਨਾਂ ਗਲਜਾਰ ਸਿੰਘ ਆ ਵੱਡੇ ਦਾ ਨਾਂ ਬਲਵਿੰਦਰ ਸਿੰਘ ਆ हां जी ਬਿੱਲਾ ਬਿੱਲਾ ਨਾਂ ਨੂੰ ਹੁੰਦੇ ਆਪਣੇ ਇਥੇ ਤੇ ਉਹ ਮਿਲ ਕੇ ਗ੍ਰੰਥੀ ਸਿੰਘ ਆ ਜੀ ਉਹ हां जी ਗ੍ਰੰਥੀ ਸਿੰਘ ਆ ਜੀ हां जी ਸੋ ਗ੍ਰੰਥੀ ਸਿੰਘ ਬਾਈ ਜੀ ਕੁੱਲੀ ਦੇ ਵਿੱਚ ਰਹਿ ਰਿਹਾ ਸੀ ਉਹਦਾ ਟ ਹੈ ਗਿਆ ਹੋਇਆ ਤਾਂ ਮੈਨੂੰ ਇਸ ਕਰਕੇ ਇਹ ਦੁਬਾਰਾ ਇਹ ਗੱਲ ਇਸ ਕਰਕੇ ਕਰਨੀ ਪੈਂਦੀ ਹੈ ਵੀ ਘਟੂ ਘਟ ਅਸੀਂ ਆਪਣੇ ਗੁਰੂ ਦੇ ਜਿਹੜੇ ਵਜ਼ੀਰ ਆ ਜੀ ਉਹਨਾਂ ਦਾ ਤਾਂ ਫਿਰ ਜ਼ਰੂਰ ਹੋਣਾ ਚਾਹੀਦਾ ਜੀ ਬਿਲਕੁਲ ਜੀ ਬਿਲਕੁਲ ਇਹਨਾਂ ਦਾ ਹੋਣਾ ਚਾਹੀਦਾ ਖਾਸ ਕਰਕੇ ਇਹਨਾਂ ਦਾ ਹੋਣਾ ਚਾਹੀਦਾ ਜੀ ਕਿਉਂਕਿ ਆਪਾਂ ਇੱਕ ਆਮ ਇਨਸਾਨ ਹੋ ਸਕਦੇ ਆ ਜੀ ਗੁਰੂ ਦਾ ਵਜ਼ੀਰ ਇੱਕ ਖਾਸ ਰੂਪ ਆ ਪਰਮਾਤਮਾ ਹਾਂ ਜੀ ਰਾਜਵੀਰ ਇੱਥੇ ਆ ਰਾਜਵੀਰ ਹੈਗਾ ਆਪਾਂ ਭੇਜੇ ਇੱਥੇ ਤੁਹਾਨੂੰ ਦਰਸ਼ਨ ਕਰਾਈ ਦੇ ਅੱਛਾ ਜੋ ਵੀਰ ਉਹਨਾਂ ਦੀ ਜਿਹਨਾਂ ਦੀ ਹਾਂ ਜੀ ਉਹ ਉੱਥੇ ਹੀ ਕਰਨੀ ਹੈ ਤੇ ਘਰੇ ਪਰ ਨਹੀਂ ਨਹੀਂ ਕੋਈ ਨਹੀਂ ਜੀ ਆਜੋ ਬੁਲਾਓ ਉਹਨਾਂ ਨੂੰ ਵੀਰ ਨੂੰ ਰਾਜਵੀਰ ਆ ਇੱਥੇ ਰਾਜਵੀਰ ਜਲਦੀ ਆ ਆਜੋ ਆਜੋ ਵੀਰੇ ਰੁਕ ਰੁਕ ਜਾ 5 ਮਿੰਟ ਰਾਜੂ ਹਾਂ ਰਾਜੂ ਕੀ ਦੇਦਾ ਪਤਾ ਕਵਰੀ ਕਰਨਾ ਸੰਜੇਰਾ ਹੋਵੇ ਆ ਰਹੇ ਰਾਜੂ ਆਜੋ ਭਾਈ ਆਜੋ ਸਾ ਵਾਹਿਗੁਰੂ ਜੀ ਕੀ ਫਤਿਹ ਜੀ ਫਤਿਹ ਚੜਦੀ ਕਲਾ ਬਾਈ ਜੀ ਆ ਜੀ ਆਜੋ ਆਜੋ ਹੋ ਠੀਕ ਹੈ ਵੀਰੇ ਠੀਕ ਠਾਕ ਠੀਕ ਹੈ ਜੀ ਤੇ ਬਾਈ ਜੀ ਆਪਣਾ ਸੀ ਹਾਂ ਜੀ ਆਪਣਾ ਸੀ ਜੀ ਅੱਛਾ ਬੋਲ ਵੈਕਰਜੀ ਕਾ ਖਾਲਸਾ ਵੈਕਰਜੀ ਕੀ ਫਤਿਹ ਮਹਾਰਾਜ 2023 ਦੇ ਵਿੱਚ ਆਪਣੇ ਪਿਛਲੇ ਦਿਹਾੜਾ ਐ ਸੀ ਉਦੋਂ ਇੱਕ ਮਕਾਨ ਹੈ ਸੀ ਆਪਣੇ ਕੋਲੇ ਉਹ ਇਸ ਵਾਰ ਜੋ ਕਿ ਪਾਣੀ ਜ਼ਿਆਦਾ ਹੋਣ ਕਰਕੇ ਨਹੀਂ ਰਿਹਾ ਕਿ ਮਾਲ ਡੰਗਰ ਆਪਣਾ ਇੱਧਰ ਪਾਣੀ ਜ਼ਿਆਦਾ ਹੋਣ ਕਰਕੇ ਟਹਿ ਗਏ ਹਨ ਜੀ ਅੱਛਾ ਜੀ ਹੁਣ ਇਹ ਰੱਖਿਆ ਨਹੀਂ ਹਾਂ ਜੀ ਉਹ ਆਪਣੇ ਕੋ ਹੈ ਨਹੀਂ ਸੀ ਇਹਨੇ ਮਤਲਬ ਕਿ ਪਹਿਲਾਂ ਆਪਣਾ ਘਰ ਸੀਗਾ ਜੀ ਕਿੱਥੇ ਸੀ ਪੱਕਾ ਘਰ ਸੀ ਜੀ ਉਹ ਉਹ ਟਹਿ ਗਿਆ ਜੀ ਉਹ ਅਸੀਂ ਦੱਸਦੇ ਹਾਂ ਇਹ ਬੱਚਾ ਜੇ ਇਹਨੂੰ ਅਜੇ ਪੂਰੀ ਬਾਅਦ ਚ ਸੁਰਤ ਆਈ ਆ ਇਹਨਾਂ ਦੀ ਸਤਕਲੇ ਜ਼ਮੀਨ ਅੱਗੇ ਦਰਿਆ ਤੇ ਹੁੰਦੀ ਸੀ ਠੀਕ ਹੈ ਜੀ ਮਾਲਕੀ ਜ਼ਮੀਨ ਆ ਠੀਕ ਹੈ ਜੀ ਉਹ ਇਹਨਾਂ ਦੀ ਦਰਿਆ ਨੇ ਜਿਹੜੀ ਉਹ ਖਤਮ ਕਰਤੀ ਉੱਥੇ ਪੱਕਾ ਘਰ ਵੀ ਸੀ ਇਹਨਾਂ ਦਾ ਸਾਰਾ ਕੁਝ ਸੀ ਉਸ ਮਾਰ ਦੇ ਮਾਰੇ ਮੰਨ ਲਓ ਵੀ ਅੱਜ ਤੱਕ ਨਹੀਂ ਉੱਠ ਉੱਠਿਆ ਗਿਆ 88 ਤੋਂ ਮਾਰ ਪਈ ਇਹਦਾ ਜਨਮ ਬੱਚੇ ਦਾ ਬਾਅਦ ਦਾ ਵਾ ਹਾਂਜੀ ਇਹਦਾ ਚਾਚਾ ਉਦੋਂ ਦੇ ਕੁਲੀ ਇਹਦੇ ਚ ਰਹਿੰਦੇ ਸੀ ਜਾਂ ਇਹ 2023 ਦੇ ਵਿੱਚ ਕੀ ਸੀ 2023 ਦੇ ਵਿੱਚ ਜਿਹੜਾ ਮਕਾਨ ਇੱਕ ਹੈ ਸੀ ਉਹ ਟਹਿ ਗਿਆ ਉਹਦੇ ਬਾਅਦ ਚ ਕੁੱਲੀ ਬਾਈ ਸੀ ਉਹਦੇ ਬਾਅਦ ਚ ਫਿਰ ਪੱਕਾ ਮਕਾਨ ਨਹੀਂ ਬਣਿਆ ਜੀ ਸਮਰੱਥਾ ਨਹੀਂ ਹੋਈ ਬਾਈ ਨਹੀਂ ਹਾਂਜੀ ਸਮਰੱਥਾ ਨਹੀਂ ਹੋਈ ਕੀ ਕੰਮ ਕਰਦੇ ਹੋ ਤੁਸੀਂ ਜੀ ਮੈਂ ਪਾਟੀ ਸਿੰਘ ਆ ਜੀ ਪਾਟੀ ਸਿੰਘ ਹਾਂਜੀ ਸੋ ਬਿਲਕੁਲ ਗੁਰੂ ਦਾ ਵਜ਼ੀਰ ਆ ਬਾਈ ਜੀ ਇਹਨਾਂ ਦਾ ਜ਼ਰੂਰ ਹੋਣਾ ਚਾਹੀਦਾ ਤੁਹਾਡਾ ਨੰਬਰ ਬੋਲੋ ਬਾਈ ਆਪਣਾ 7710265313 ਪੰਜਾਬੀ ਚ ਬੋਲ ਦਿਓ ਜੀ 7710265313 70102 65313 ਨੰਬਰ ਹੈ ਰਾਜਵੀਰ ਸਿੰਘ ਹੈ ਗੁਰੂਕਾਰ ਦਾ ਵਜ਼ੀਰ ਹੈ ਬਾਈ ਪਾਠੀ ਸਿੰਘ ਹੈ ਪਰ ਅੱਜ ਆਪਣਾ ਘਰ ਵੀ ਜਿਹੜਾ ਕੀ ਕੀ ਹੜ ਗਿਆ ਬਾਈ ਮਤਲਬ ਕਿ ਸਾਰਾ ਕੁਝ ਤਬਾਹ ਹੋ ਗਿਆ ਜੀ ਜੋ ਵੀ ਆਪਣੇ ਕੋਲ ਜਿੰਨੀ ਸਮਰੱਥਾ ਸੀ ਮੰਜਾ ਬਿਸਤਰਾ ਜੋ ਵੀ ਲਾ ਲੋਕੀ ਕਰਦੀਆਂ ਮਾਤਾ ਪਿਤਾ ਠੀਕ ਹੈ ਪਿਤਾ ਹਾਂਜੀ ਫਾਦਰ ਸਾਹਿਬ ਹੀ ਹੈ ਮਾਤਾ ਹੀ ਨਹੀਂ ਡੈਥ ਹੋ ਚੁੱਕੀ ਸੀ ਹਾਂਜੀ ਇਕੱਲੇ ਫਾਦਰ ਸਾਹਿਬ ਹੀ ਰਹਿ ਗਏ ਦਾਦਾ ਦਾਦੀ ਪਾਲਿਆ ਦਾਦੀ ਵੀ ਗੁਜ਼ਰ ਗਈ ਹਾਂਜੀ ਮਾਤਾ ਹੀ ਨਹੀਂ ਪਹਿਲਾਂ ਡੈਥ ਹੋ ਗਈ ਸੀ ਮਾਤਾ ਜੀ ਕਦੋਂ ਡੈਥ ਹੋ ਗਈ? ਮਾਤਾ ਜੀ ਦੀ ਦਾਦੀ ਜੀ ਦੀ ਪਹਿਲਾਂ ਡੈਥ ਹੋ ਗਈ ਛੋੜੇ ਚਾਰ ਕਿ ਮਹੀਨੇ ਹੋ ਗਏ। ਦਾਦੀ ਜੀ ਦੀ 4 ਮਹੀਨੇ ਤੇ ਤੁਹਾਡੇ ਮੰਮੀ ਦੀ ਕਦੋਂ ਹੋਈ? ਮੰਮੀ ਹੁੰਦੇ ਛੋਟੇ ਹੁੰਦੇ ਦੇ ਹੋਈ ਸੀ। ਦਾਦੀ ਨੇ ਪਾਲਿਆ ਸੀ। ਦਾਦੀ ਨੇ ਪਾਲਿਆ ਤੁਹਾਨੂੰ। ਸੋ ਬਾਈ ਸ਼ੁਰੂ ਤੋਂ ਬੀਰ ਯਾਰ ਆਫਤਾਂ ਹੰਡਾ ਰਿਆ ਏ। ਸੋ ਜ਼ਰੂਰ ਮਦਦ ਹੋਣੀ ਚਾਹੀਦੀ ਆ। ਇਹ ਵੀਰੇ ਆਪਣੀ ਜਗ੍ਹਾ ਤੁਹਾਡੀ? ਹਾਂਜੀ ਆਪਣੀ। ਠੀਕ ਹੈ। ਤਾਂ ਜ਼ਰੂਰ ਕੋਈ ਗੱਲ ਨਹੀਂ ਬਾਈ। ਇਹ ਆਫਤ ਆਈ ਏ ਕੋਈ ਨੀ ਚੜਦੀ ਕਲਾ ਚ ਰਹੋ ਤੇ ਜੇ ਅੱਜ ਇਹ ਇੱਕ ਤੁਹਾਡੇ ਲਈ ਤੇ ਤੁਹਾਡੇ ਘਰ ਹੀ ਸੀ ਬਾਈ ਘੱਟ ਠੱਠਿਆ ਹੈ ਹਾਂਜੀ ਕੋਈ ਗੱਲ ਨਹੀਂ ਇੱਥੇ ਇਹ ਇੱਥੇ ਹੀ ਪੱਕਾ ਘਰ ਪਾਊਗਾ ਹੁਣ ਹਾਂਜੀ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ ਜੀ ਤੇ ਸ਼ਾਇਦ ਸਾਨੂੰ ਤਾਂ ਹੀ ਕੱਲੇ ਆ ਜੀ ਵਾਹਿਗੁਰੂ ਨੇ ਹਾਂਜੀ ਮਾਲਕ ਕਰਨ ਵਾਲਾ ਜੀ ਹੈ ਹਾਂਜੀ ਕੋਈ ਨਹੀਂ ਵੀਰੇ ਚੜ੍ਹਦੀ ਕਲਾ ਚ ਰਹਿਣਾ ਹਾਂਜੀ ਛੋਟੀ ਜੀ ਬੇਨਤੀ ਆ ਆਪਣੀ ਆਪਣੇ ਇੱਥੇ ਚਾਰ ਦੁਆਰੇ ਹੀ ਉਹ ਪਾਣੀ ਦੇ ਨਾਲ ਡਿਗ ਡੁਗ ਪਈ ਆ ਉਹ ਅਜੀ ਮਾਣ ਕਿਰਪਾ ਕਰ ਦੇਰੀ ਜੀ ਜਦੋਂ ਇੱਥੇ ਆਉਣਗੇ ਜੀ ਤਾਂ ਉਹ ਜ਼ਰੂਰ ਭਾਈ ਜੀ ਉਹਨਾਂ ਨੂੰ ਤੁਸੀਂ ਦੱਸ ਦਿਓ ਹਨਾ ਜੀ ਠੀਕ ਹੈ ਜੀ ਧੰਨਵਾਦ ਜੀ ਬਹੁਤ ਸ਼ੁਕਰੀਆ ਜੀ ਸੋ ਬਿਲਕੁਲ ਅੱਜ ਦਾ ਅਲਰਟ ਦੱਸਿਆ ਹੋਇਆ ਸੀਗਾ ਪਰ ਪ੍ਰਮਾਤਮਾ ਦੀ ਮਿਹਰ ਰਹੀ ਹੈ ਵੀ ਬਹੁਤ ਜ਼ਿਆਦਾ ਮੀਂਹ ਨਹੀਂ ਪਿਆ ਜੀ ਬਹੁਤ ਜ਼ਿਆਦਾ ਵੀ ਸਾਰਾ ਦਿਨੇ ਹਾਂ ਜੀ ਹਾਂ ਜੀ ਵਰਖਾ ਦੇ ਅੱਜ ਤਕਰੀਬਨ 35 ਤਾਂ ਰਹੀ ਆ ਪਰ ਰੋਕ ਰੋਕੇ ਪੈਂਦੀ ਰਹੀ ਰੋਕ ਰੋਕੇ ਪੈਂਦੀ ਰਹੀ ਬਹੁਤ ਜ਼ਿਆਦਾ ਨਹੀਂ ਪੈਂਦੀ ਰਹੀ ਹਾਂ ਜੀ ਨਹੀਂ ਅੱਜ ਬਹੁਤ ਠੀਕ ਹੈ ਚਲੋ ਗੁਰੂ ਸਾਹਿਬ ਦਾ ਸ਼ੁਕਰ ਹੈ ਤੇ ਅੱਗੇ ਬਾਦਿਆਂ ਜੀ ਪਿੰਡ ਦੇ ਚਲਦੇ ਹਾਂ ਜੀ